ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਜੈਕੋ ਟ੍ਰੇਡਰਸ ਵਾਲਿਆਂ ਦਾ ਸ਼ੁਕਰੀਆ ਅਦਾ ਕਰਾਂਗਾ, ਧੰਨਵਾਦ ਕਰਾਂਗਾ ਕਿ ਇਹਨਾਂ ਨੇ ਇੱਕ ਬੜਾ ਹੀ ਉੱਤਮ ਕੰਮ ਜਿਹੜਾ ਉਹ ਬਲੱਡ ਡੋਨੇਸ਼ਨ ਕੈਂਪ ਦਾ ਇਹਨੂੰ ਅੱਜ ਆਰਗੇਨਾਈਜ਼ ਕੀਤਾ ਔਰ ਦਰਜਨਾਂ ਜਿਹੜੇ ਲੋਕ ਨੇ, ਨੌਜਵਾਨ ਨੇ ਖਾਸ ਕਰਕੇ, ਉਹਨਾਂ ਨੇ ਅੱਜ ਇੱਥੇ ਬਲੱਡ ਡੋਨੇਟ ਕੀਤਾ। ਸੋ ਮੈਂ ਇਹਨਾਂ ਦੇ ਉਪਰਾਲੇ ਨੂੰ ਵੀ ਐਪਰੀਸ਼ੀਏਟ ਕਰਦਾ ਤੇ ਨਾਲ ਜਿਹੜੇ ਡੋਨਰ ਨੇ, ਜਿਨ੍ਹਾਂ ਨੇ ਅੱਜ ਇੱਥੇ ਬਲੱਡ ਦਿੱਤਾ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਦੇ ਬਲੱਡ ਦੇ ਨਾਲ ਪਤਾ ਨਹੀਂ ਕਿੰਨੀਆਂ ਜਾਨਾਂ ਨੂੰ ਆਕਸੀਜਨ ਮਿਲਣੀ ਹੈ, ਕਿੰਨੀਆਂ ਜਾਨਾਂ ਨੂੰ ਇੱਕ ਮਤਲਬ ਮੈਂ ਸਮਝਦਾ ਵੀ ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਵਿੱਚ ਯੋਗਦਾਨ ਪਾਉਣਾ। ਸੋ ਇਸ ਕਿਸਮ ਦੇ ਕੈਂਪ ਆਰਗੇਨਾਈਜ਼ ਕਰਦੇ ਰਹਿਣਾ ਚਾਹੀਦਾ। ਸੋ ਮੈਂ ਖਾਸ ਕਰਕੇ ਜਿੰਨੇ ਵੀ ਡੋਨਰ ਨੇ ਜਿਹੜੇ ਵੱਖ-ਵੱਖ ਸਮਿਆਂ ਤੇ ਬਲੱਡ ਡੋਨੇਟ ਕਰਦੇ ਆ, ਸਭ ਤੋਂ ਉੱਤਮ ਜੇ ਕੋਈ ਦਾਨ ਹੈਗਾ ਇਸ ਧਰਤੀ ਦੇ ਉੱਤੇ ਵੀ ਉਹ ਬਲੱਡ ਡੋਨੇਸ਼ਨ ਨੂੰ ਕਿਹਾ ਜਾਂਦਾ। ਸੋ ਜਿਨ੍ਹਾਂ ਨੇ ਵੀ ਕੀਤਾ, ਉਹਨਾਂ ਦਾ ਵੀ ਸ਼ੁਕਰੀਆ। ਔਰ ਮਤਲਬ ਜੈਕੋ ਟ੍ਰੇਡਰਸ ਵਾਲਿਆਂ ਦਾ ਮੈਂ ਦੁਬਾਰਾ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਸ ਕੈਂਪ ਨੂੰ ਆਰਗੇਨਾਈਜ਼ ਕੀਤਾ ਸਰਨੇ ਦੇ ਅੰਦਰ। ਸੋ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਜ਼ਰੂਰ ਇਹ ਅਪੀਲ ਕਰਾਂਗਾ ਵੀ ਬਲੱਡ ਵੱਧ ਤੋਂ ਵੱਧ ਡੋਨੇਟ ਕਰੋ। ਇਹਦੇ 'ਚ ਕੋਈ ਘਾਟਾ ਨਹੀਂ ਪੈਂਦਾ, ਕੋਈ ਇਹਦੇ 'ਚ ਜੋਖਮ ਨਹੀਂ ਹੈ। ਜਿੰਨਾ ਵੱਧ ਡੋਨੇਟ ਕਰੋਗੇ, ਉਨਾ ਸਰੀਰ ਤੰਦਰੁਸਤ ਰਹਿੰਦਾ। ਸੋ ਸਾਰਿਆਂ ਨੂੰ ਦੁਬਾਰਾ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ।